ਤੁਸੀਂ ਮਿਲੀ ਭੁਗਤੀ ਸਮਝਦੇ ਹੋ?
ਜੀ, ਸਾਰੀ ਮਿਲੀ ਭੁਗਤ ਹੈ। ਪਹਿਲਾਂ ਇਹਨਾਂ ਨੂੰ ਜਦੋਂ ਇਹ ਪ- ਸੜਕ ਨਿਕਲ ਰਹੀ ਸੀ ਬਾਈਪਾਸ, ਉਦੋਂ ਕੁਛ ਇੱਥੋਂ ਦੇ ਅਧਿਕਾਰੀ, ਜਿਹੜੇ ਸਿਵਲ ਅਧਿਕਾਰੀ ਸੀ, ਉਹਨਾਂ ਦੱਸਿਆ ਮਾਲਕਾਂ ਨੇ ਵੀ ਉਦੋਂ ਮਤਲਬ ਇਹ ਭੱਠਾ ਪਹਿਲਾਂ ਹੀ ਮੰਗਦੇ ਸੀ, ਕਹਿੰਦੇ ਵੀ ਤੁਸੀਂ ਬੋਲੋ ਕੀ ਰੇਟ ਤੇ ਇਹ ਭੱਠਾ ਦੇਣਾ ਹੈ, ਅਸੀਂ ਲੈ ਲਾਂਗੇ, ਅਸੀਂ ਵੱਧ ਲੱਗੇ ਘੱਟ ਲੱਗੇ। ਇਸ ਕਰਕੇ ਸਾਰਿਆਂ ਦੀ ਮਿਲੀ ਭੁਗਤ ਹੈ। ਜਿਹੜਾ ਭੱਠਾ ਸੰਤਾਲੀ ਸੈਂਤੀ ਜਿਹੜਾ ਉਹਨਾਂ ਦਾ ਕਨਾਲਾਂ ਜ਼ਮੀਨ ਬਣਦੀ ਹੈ, ਸਾਰੇ ਦਾ ਬਣਦਾ ਕਮਰਸ਼ੀਅਲ ਤੌਰ ਤੇ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਸਰਕਾਰ ਨੂੰ।
ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕੇ ਨਾਲ ਜ਼ਮੀਨਾਂ ਅਕਵਾਇਰ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।
ਅ, ਹਰਿਆਣਾ ਦੀਆਂ ਵਿਧਾਨ ਸਭਾ ਚੱਲ ਰਹੀਆਂ ਨੇ ਤਾਂ ਜਲਦੀ ਚੁਣਾਵ ਹੋਣੇ ਆ, ਤਾਂ ਕ- ਪੰਜਾਬ ਦੇ ਕਿਸਾਨ ਆਗੂ ਆ ਕੇ ਹਰਿਆਣਾ ਦੇ ਵਿੱਚ ਨੇਤਾਵਾਂ ਦੀ ਸਪੋਰਟ ਦੇ ਵਿੱਚ ਜੁਟੇ ਹੋਏ ਨੇ।
ਇਹ ਜਿਹੜਾ ਸਿਲਸਿਲਾ ਪਹਿਲਾਂ ਵੀ ਚੱਲਿਆ ਸੀ, ਜਦੋਂ ਦਿੱਲੀ ਤੋਂ ਆਏ ਸੀ ਮੋਰਚਾ ਜਿੱਤ ਕੇ, ਉਦੋਂ ਵੀ ਕੁਛ ਜਿਹੜੇ ਕਿਸਾਨ ਜਥੇਬੰਦੀਆਂ ਸੀ ਉਹਨਾਂ ਨੂੰ ਭੁਲੇਖਾ ਸੀਗਾ ਜਾਂ ਉਹਨਾਂ ਨੂੰ ਮੰਤਰੀ ਬਣਨ ਦਾ ਲਾਲਚਾ ਹੋ ਗਈ ਸੀਗੀ। ਪਰ ਕਾਰਨ ਕੀ ਹੈ, ਆਪੋ ਅਸੀਂ ਉਦੋਂ ਵੀ ਅਸੀਂ ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਵੱਲੋਂ ਕਿਹਾ ਸੀ ਵੀ ਨਾ ਚੋਣਾਂ 'ਚ ਅੱਜ ਹਿੱਸਾ ਲੈਣਾ ਨਾ ਕੱਲ੍ਹ ਲੈਣਾ ਹੈ। ਜਿਹੜੇ ਕਿਸਾਨ ਆ ਕਹਿੰਦਾ ਵਿਹਲੇ ਐ, ਵਜ੍ਹਾ ਵੇਖ ਕੇ ਨਹੀਂ ਜਗ੍ਹਾ ਵੇਖ ਕੇ ਕਹਿੰਦਾ ਧਰਨਾ ਲਾ ਲੈਂਦੇ ਐ। ਤੇ ਮੈਨੂੰ ਲੱਗਦਾ ਵੀ ਜਿੰਨੇ ਪਹਿਲਾਂ ਸਰਕਾਰਾਂ ਵੀ ਗਈਆਂ ਧਰਨੇ ਲੱਗਦੇ ਰਹੇ ਐ, ਪਰ ਜਿੰਨੇ ਇਹ ਢਾਈ ਸਾਲਾਂ 'ਚ ਲੱਗ ਗਏ, ਮੈਨੂੰ ਲੱਗਦਾ ਵੀ ਹੋ ਸਕਦਾ ਪੰਜਾਹ ਸਾਲਾਂ 'ਚ ਧਰਨੇ ਨਾ ਲੱਗੇ ਹੋਣ, ਕਿਉਂਕਿ ਗੱਲਾਂ ਕਹਿੰਦੇ ਕੁਛ ਆ, ਇਹ ਦਿੰਦੇ ਕੁਛ ਵੀ ਨਹੀਂ ਕਿਸੇ ਨੂੰ। ਜਿਹੜੇ ਜਿੰਨੇ ਵੀ ਇਹਨਾਂ ਨੇ ਗੱਲਾਂ ਕੀਤੀਆਂ ਕੁਛ ਨਹੀਂ ਦਿੱਤਾ। ਇਹ ਕਹਿੰਦੇ ਸੀ ਮੈਂ ਕੁ- ਕੁਕੜੀ ਆ ਗਈ, ਮੁਰਗੀ ਆ ਗਈ, ਮੱਝ ਗਾਂ ਜੂਆਂ।
ਮੁਆਵਜ਼ੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਲਗਾਤਾਰ ਤਮਾਮ ਤਸਵੀਰਾਂ ਇਹ ਡੋਮਵਾਲੀ ਦੀਆਂ, ਜ਼ਿਲ੍ਹਾ ਬਠਿੰਡਾ ਤੇ ਦਿਹਾਤੀ ਸੰਗਤ ਦੇ ਬਲਾਕ ਦੀਆਂ ਨੇ। ਤਾਂ ਜਿੱਥੇ ਐਨਐਚਆਈ ਦੇ ਖਿਲਾਫ ਲਗਾਤਾਰ ਕਾਫੀ ਦਿਨਾਂ ਤੋਂ ਧਰਨਾ ਪ੍ਰਦਰਸ਼ਨ ਚੱਲ ਰਿਹਾ, ਤਾਂ ਉੱਥੇ ਹੀ ਅ ਜਿਹੜੇ ਐਨਐਚਆਈ ਦੇ ਇੱਕ ਧੱਕਾਸ਼ਾਹੀ ਦੇ ਕਿਹਾ ਜਾ ਰਿਹਾ, ਕਿਸਾਨਾਂ ਦੇ ਜਿਹੜੇ ਆਰੋਪ ਹੈ ਉਹ ਐਨਐਚਆਈ ਤੇ ਲਗਾਏ ਜਾ ਰਹੇ ਨੇ। ਆਓ ਜਾਣਦੇ ਹਾਂ ਕੀ ਮਾਮਲਾ, ਜਿਹੜਾ ਕੁਝ ਦੇਰ ਪਹਿਲਾਂ ਇੱਕ ਪੁਤਲਾ ਹੀ ਫੂਕਿਆ ਗਿਆ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਮਾਮਲਾ ਪੂਰਾ ਜਿਹੜਾ ਤੁਸੀਂ ਅ, ਲਗਾਤਾਰ ਪ੍ਰਦਰਸ਼ਨ ਤੁਹਾਡਾ ਕਈ ਦਿਨਾਂ ਤੋਂ ਚੱਲ ਰਿਹਾ ਹੈ ਪਰ ਕੋਈ ਸੁਣਵਾਈ ਨਹੀਂ ਹੋ ਰਹੀ, ਤੁਸੀਂ ਉਸ ਤਰ੍ਹਾਂ ਹੀ ਆਪਦੇ ਮੋਰਚੇ ਤੇ ਜਟੇ ਜੁਟੇ ਹੋਏ ਹੋ?
ਅਸੀਂ ਜੀ ਜਿਹੜਾ ਐਨਐਚਆਈ ਵੱਜਦੇ ਆ, ਇਹ ਜਿਹੜੀ ਕੱਢ ਰਹੇ ਆ ਸੜਕ ਇਹ, ਇਹਨਾਂ ਨੂੰ ਲੈ ਕੇ ਜਿਹੜਾ ਮਲੋਟ ਰੋਡ ਤੋਂ ਇਧਰੋਂ ਜਿਹੜੀ ਹਰਿਆਣੇ ਨੂੰ ਮਿਲਾ ਰਹੀ ਹੈ ਬਾਈਪਾਸ, ਜਿਹੜੀ ਡੱਬਵਾਲੀ ਆਪਾਂ ਕਹਿੰਦੇ ਇਹਨੂੰ, ਇਹਦੇ ਲੈ ਕੇ ਜਦੋਂ ਇੱਥੇ ਇੱਕ ਭੱਠਾ ਹੈ ਮਾਲਕ ਦਾ, ਗਣੇਸ਼ ਬ੍ਰਿਕਸ਼ ਕੰਪਨੀ ਦੇ ਨਾਂ ਤੇ ਭੱਠਾ ਹੈ ਇਹ, ਉਹਦੇ ਜਿਹੜਾ ਭੱਠਾ ਸਾਈਡ ਹੈ ਇਹ ਸੜਕ ਜਮਾ ਨਾਲ ਦੀ ਚਿਮਨੀ ਦੇ ਕੱਢਤੀ। ਉਹਨਾਂ ਦਾ ਸੈਂਤੀ ਕਨਾਲਾਂ ਇੱਥੇ ਥਾਂ ਹੈ, ਪਰ ਜਿਹੜਾ ਨੂੰ ਮੁਆਵਜ਼ਾ ਇਹ ਗਿਆਰਾਂ ਕਨਾਲਾਂ, ਜਦੋਂ ਇੱਥੋਂ ਦੇ ਜਿਹੜੇ ਇਹਨਾਂ ਦੇ ਮਹਿਕਮੇ ਆਪਦੇ ਪਟਵਾਰੀ ਰੱਖੇ, ਆਪਦੇ ਇਹਨਾਂ ਦੇ ਤਹਿਸੀਲਦਾਰ ਜਿਹੜੇ ਰੱਖੇ ਹੈ, ਉਹ ਗਿਆਰਾਂ ਕਨਾਲਾਂ ਜ਼ਮੀਨ ਮਿਣ ਕੇ ਗਏ ਆ ਵੀ ਗਿਆਰਾਂ ਕਨਾਲਾਂ ਜ਼ਮੀਨ ਤੁਹਾਡੀ ਭੱਠੇ ਦੇ ਇਹਦੀ ਸੜਕ ਦੇ ਵਿੱਚ ਆਉਂਦੀ ਹੈ। ਪਰ ਜਿਹੜਾ ਮੁਆਵਜ਼ਾ ਨੂੰ ਉਹ ਮੁਆਵਜ਼ਾ ਦਸ ਕਨਾਲਾਂ ਤੇ ਛੇ ਮਰਲਿਆਂ ਦੀ ਦੇ ਰਿਹਾ, ਉਹਦੇ ਵਿੱਚੋਂ ਵੀ ਕਾਟ ਕੱਟੀ ਰਹੀ ਹੈ। ਪਰ ਜਿਹੜਾ ਮੁਆਵਜ਼ਾ ਦੇ ਰਹੇ ਹੈ ਉਹ ਜਿਹੜੀ ਆਮ ਜ਼ਮੀਨ ਆਪਣੀ ਖੇਤੀਯੋਗ ਹੈ, ਵਾਹੀ ਜ਼ਮੀਨ ਕਹਿੰਦੇ ਆਪਾਂ ਨੂੰ, ਉਹ ਅਠਤਾਲੀ ਕੁ ਲੱਖ ਰੁਪਏ ਨੂੰ ਦੇ ਰਿਹਾ। ਇਸ ਕਰਕੇ ਅਸੀਂ ਕਹਿੰਦੇ ਵੀ ਜਿਹੜਾ ਇਹ ਭੱਠਾ ਹੈ ਗਣੇਸ਼ ਬ੍ਰਿਕਸ਼ ਕੰਪਨੀ ਦੇ ਨਾਂ ਤੇ ਭੱਠਾ ਜਿਹੜਾ, ਇਹ ਕਮਰਸ਼ੀਅਲ ਚੀਜ਼ ਹੈ। ਬਠਿੰਡੇ ਤੋਂ ਲੈ ਕੇ ਡੱਬਵਾਲੀ ਤੱਕ ਜਿੰਨੀਆਂ ਵੀ ਆਪਣੇ ਇੱਥੇ ਪਹਿਲਾਂ ਇਹ ਭਾਰਤਮਾਲਾ ਬਣੀ ਹੈ, ਇਹਦੇ ਵਿੱਚ ਕਿਸੇ ਦਾ ਕਿਸਾਨ ਦਾ ਟਿਊਬਵੈੱਲ ਆਇਆ, ਕਿਸੇ ਦਾ ਕੋਠਾ ਆ, ਕਿਸੇ ਦਾ ਕੋਈ ਹੋਟਲ ਹੈ ਜਾਂ ਕੋਈ ਪੰਪ ਹੈ, ਕਮਰਸ਼ੀਅਲ ਤੌਰ ਤੇ ਉਹਨੂੰ ਰੁਪਈਏ ਦਿੱਤੇ ਗਏ ਹੈ। ਪਰ ਇੱਥੇ ਪਤਾ ਨਹੀਂ ਐਨ ਐਚ ਵਾਲੇ ਨੂੰ ਕੀ ਹੋਇਆ ਜਾਂ ਇਸ ਪ੍ਰਸ਼ਾਸਨ ਨੂੰ ਵੀ ਅਗਲੇ ਦਾ ਭੱਠਾ ਸਾਰਾ ਖਤਮ ਕਰਤਾ ਤੇ ਪੈਸੇ ਜਿਹੜੇ ਜ਼ਮੀਨ ਪੱਧਰ ਤੇ ਦੇ ਰਹੇ ਹੈ।
ਤੁਸੀਂ ਮਿਲੀ ਭੁਗਤੀ ਸਮਝਦੇ ਹੋ?
ਜੀ ਸਾਰੀ ਮਿਲੀ ਭੁਗਤ ਹੈ। ਪਹਿਲਾਂ ਇਹਨਾਂ ਨੂੰ ਜਦੋਂ ਇਹ ਸੜਕ ਨਿਕਲ ਰਹੀ ਸੀ ਬਾਈਪਾਸ, ਉਦੋਂ ਕੁਛ ਇੱਥੋਂ ਦੇ ਅਧਿਕਾਰੀ ਜਿਹੜੇ ਸਿਵਲ ਅਧਿਕਾਰੀ ਸੀ, ਉਹਨਾਂ ਦੱਸਿਆ ਮਾਲਕਾਂ ਨੇ ਵੀ ਉਦੋਂ ਮਤਲਬ ਇਹ ਭੱਠਾ ਪਹਿਲਾਂ ਹੀ ਮੰਗਦੇ ਸੀ, ਕਹਿੰਦੇ ਵੀ ਤੁਸੀਂ ਬੋਲੋ ਕੀ ਰੇਟ ਤੇ ਇਹ ਭੱਠਾ ਦੇਣਾ ਅਸੀਂ ਲੈ ਲਾਂਗੇ, ਅਸੀਂ ਵੱਧ ਲੱਗੇ ਘੱਟ ਲੱਗੇ। ਇਸ ਕਰਕੇ ਸਾਰਿਆਂ ਦੀ ਮਿਲੀ ਭੁਗਤ ਹੈ। ਜਿਹੜਾ ਭੱਠਾ ਸੰਤਾਲੀ ਸੈਂਤੀ ਜਿਹੜਾ ਉਹਨਾਂ ਦਾ ਕਨਾਲਾਂ ਜ਼ਮੀਨ ਬਣਦੀ ਹੈ, ਸਾਰੇ ਦਾ ਬਣਦਾ ਕਮਰਸ਼ੀਅਲ ਤੌਰ ਤੇ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਸਰਕਾਰ ਨੂੰ।
ਹਰਿਆਣਾ ਦੀਆਂ ਵਿਧਾਨ ਸਭਾ ਚੱਲ ਰਹੀਆਂ ਨੇ ਤਾਂ ਜਲਦੀ ਚੁਣਾਵ ਹੋਣੇ ਆ, ਤਾਂ ਪੰਜਾਬ ਦੇ ਕਿਸਾਨ ਆਗੂ ਆ ਕੇ ਹਰਿਆਣਾ ਦੇ ਵਿੱਚ ਨੇਤਾਵਾਂ ਦੀ ਸਪੋਰਟ ਦੇ ਵਿੱਚ ਜੁਟੇ ਹੋਏ ਨੇ।
ਇਹ ਜਿਹੜਾ ਸਿਲਸਿਲਾ ਪਹਿਲਾਂ ਵੀ ਚੱਲਿਆ ਸੀ, ਜਦੋਂ ਦਿੱਲੀ ਤੋਂ ਆਏ ਸੀ ਮੋਰਚਾ ਜਿੱਤ ਕੇ, ਉਦੋਂ ਵੀ ਕੁਛ ਜਿਹੜੇ ਕਿਸਾਨ ਜਥੇਬੰਦੀਆਂ ਸੀ ਉਹਨਾਂ ਨੂੰ ਭੁਲੇਖਾ ਸੀਗਾ ਜਾਂ ਉਹਨਾਂ ਨੂੰ ਮੰਤਰੀ ਬਣਨ ਦਾ ਲਾਲਚਾ ਹੋ ਗਈ ਸੀਗੀ। ਪਰ ਕਾਰਨ ਕੀ ਹੈ, ਆਪੋ ਅਸੀਂ ਉਦੋਂ ਵੀ ਅਸੀਂ ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਵੱਲੋਂ ਕਿਹਾ ਸੀ ਵੀ ਨਾ ਚੋਣਾਂ 'ਚ ਅੱਜ ਹਿੱਸਾ ਲੈਣਾ ਨਾ ਕੱਲ੍ਹ ਲੈਣਾ, ਨਾ ਅਸੀਂ ਸਪੋਰਟ ਕਰਗੇ, ਜਿਹਨੇ ਕੋਈ ਉੱਠਣਾ ਜਿੱਥੇ ਵੋਟ ਪਾਉਣੀ ਆ ਪਾਓ। ਉਹੀ ਹਾਲਾਤ ਦੇ ਵਿੱਚ ਕੁਛ ਹੋ ਸਕਦਾ ਲਾਲਚ ਦੇ ਵਿੱਚ ਬਸ ਆ ਕੇ ਵੀ ਜੇ ਕਿਤੇ ਹਰਿਆਣੇ ਦੇ ਵਿੱਚ ਅਸੀਂ ਐਮਐਲਏ ਵੱਧ ਬਣਾ ਲਏ ਜਾਂ ਘੱਟ ਬਣਾ ਲਏ, ਪਤਾ ਨਹੀਂ ਕੀ ਹੋ ਜੂ। ਪਰ ਸਾਨੂੰ ਪਤਾ ਵੀ ਜਿਹੜੀਆਂ ਜਥੇਬੰਦੀਆਂ ਸਿਰਫ ਉੱਥੇ ਸਪੋਰਟ ਕਿਸੇ ਪਾਰਟੀ ਦੀ ਵੀ ਕਰਦੀਆਂ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਹੜਾ ਆਪਣਾ ਮਸਲੇ ਹੈ ਕਿਸਾਨ ਮਜ਼ਦੂਰ ਏਕਤਾ ਜਿਹੜੇ ਆਪਾਂ ਕਹਿੰਦੇ ਆ, ਕਿਰਤੀ ਲੋਕਾਂ ਦਾ ਜਿਹੜਾ ਆਪਣਾ ਸੰਘਰਸ਼ ਕਰਨਾ, ਸੰਘਰਸ਼ ਦੇ ਨਾਲ ਮਸਲੇ ਹੱਲ ਹੋ ਸਕਦੇ ਆ, ਵੋਟਾਂ ਨਾਲ ਮਸਲੇ ਹੱਲ ਨਹੀਂ ਹੋ ਸਕਦੇ। ਕਿਉਂਕਿ ਆਪਾਂ ਵੇਖ ਲਿਆ ਸੱਤਰ ਪਚੱਤਰ ਸਾਲ ਹੋ ਗਏ ਸਾਰਿਆਂ ਨੂੰ ਵੋਟਾਂ ਪਾਉਂਦਿਆਂ ਨੂੰ, ਜਿਹੜਾ ਮਸਲਾ ਉੱਥੇ ਕਿਰਤੀ ਲੋਕਾਂ ਦਾ ਉਹ ਉੱਥੋਂ ਦੀ ਖੜਾ, ਆਪਦੀਆਂ ਤਿਜੋਰੀਆਂ ਭਰੀ ਜਾਂਦੇ ਆ।
ਆਮ ਆਦਮੀ ਪਾਰਟੀ ਦੇ ਲੋਕ ਨੇ ਜਿਹੜੇ ਸੀਐਮ ਮਾਨ ਬਠਿੰਡੇ ਕਦੇ ਕੁਛ ਕਰ ਰਹੇ ਨੇ, ਇੱਕ ਪਾਸੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਹੈ ਜਿਹੜੀ, ਤੁਸੀਂ ਉਹਨਾਂ ਦੇ ਖਿਲਾਫ ਚੱਲਦੇ ਹੋ, ਪਰ ਕੁਝ ਕਿਸਾਨ ਆਗੂ ਅੱਗੇ ਕਿਸਾਨ ਆਗੂਆਂ ਦਾ ਪਰਨਾ ਪਾਉਂਦੇ ਨੇ ਪਰ ਪਿੱਛੇ ਰਾਜਨੀਤੀ 'ਚ ਹੁੰਦੇ ਨੇ।
ਨਹੀਂ ਜੀ, ਹੁਣ ਮੰਨ ਲਓ ਕੱਲ ਜਿਹੜਾ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਕਹਿੰਦੇ ਭਗਵੰਤ ਸਿੰਘ ਮਾਨ, ਇੱਥੇ ਸਾਰੇ ਰੌਂਡ ਲਾ ਕੇ ਗਏ, ਬਠਿੰਡਾ ਤੋਂ ਲੈ ਕੇ ਬਾਦਲ ਰੋਡ ਵੀ ਟੱਪਿਆ, ਉਸ ਤੋਂ ਬਾਅਦ ਕਹਿੰਦੇ ਅਸੀਂ ਡੱਬਵਾਲੀ ਦੇ ਵਿੱਚ ਵੀ ਆਉਣਾ, ਇੱਥੇ ਵੀ ਗਏ ਆ। ਪਰ ਸਾਨੂੰ ਨਾਲ ਜਮਾ ਆਪਾਂ ਹੁਣ ਵੀ ਹੱਦ ਤੇ ਖੜੇ ਆ ਵੀ ਜਿਹੜੇ ਵਾਅਦੇ ਇਹਨਾਂ ਦੇ ਪੰਜਾਬ ਦੇ ਵਿੱਚ ਕੀਤੇ ਸੀ, ਕੋਈ ਦਸ ਦਿਨ ਕਿਸੇ ਤਰ੍ਹਾਂ ਦਾ ਪੂਰਾ ਕੀਤਾ ਹੋਵੇ। ਇਹਦਾ ਕਹਿੰਦੇ ਸੀ ਜਿਹੜੇ ਕਿਸਾਨ ਆ ਕਹਿੰਦਾ ਵਿਹਲੇ ਆ, ਵਜ੍ਹਾ ਵੇਖ ਕੇ ਨਹੀਂ ਜਗ੍ਹਾ ਵੇਖ ਕੇ ਕਹਿੰਦਾ ਧਰਨਾ ਲਾ ਲੈਂਦੇ ਆ। ਤੇ ਮੈਨੂੰ ਲੱਗਦਾ ਵੀ ਜਿੰਨੇ ਪਹਿਲਾਂ ਸਰਕਾਰਾਂ ਵੀ ਗਈਆਂ ਧਰਨੇ ਲੱਗਦੇ ਰਹੇ ਆ, ਪਰ ਜਿੰਨੇ ਇਹ ਢਾਈ ਸਾਲਾਂ 'ਚ ਲੱਗ ਗਏ, ਮੈਨੂੰ ਲੱਗਦਾ ਵੀ ਹੋ ਸਕਦਾ ਪੰਜਾਹ ਸਾਲਾਂ 'ਚ ਧਰਨੇ ਨਾ ਲੱਗੇ ਹੋਣ, ਕਿਉਂਕਿ ਗੱਲਾਂ ਕਹਿੰਦੇ ਕੁਛ ਆ, ਇਹ ਦਿੰਦੇ ਕੁਛ ਵੀ ਨਹੀਂ ਕਿਸੇ ਨੂੰ। ਜਿਹੜੇ ਜਿੰਨੇ ਵੀ ਇਹਨਾਂ ਨੇ ਗੱਲਾਂ ਕੀਤੀਆਂ ਕੁਛ ਨਹੀਂ ਦਿੱਤਾ। ਇਹ ਕਹਿੰਦੇ ਸੀ ਮੈਂ ਕੁ- ਕੁਕੜੀ ਆ ਗਈ, ਮੁਰਗੀ ਆ ਗਈ, ਮੱਝ ਗਾਂ ਜਿਵੇਂ ਦੀ ਗੱਲ ਦੇਊਂਗਾ।
ਮੁਆਵਜ਼ੇ ਦੇਊਂਗਾ।
ਸਭ ਤੋਂ ਪਹਿਲਾਂ ਜਿਹੜੇ ਕਿਸਾਨਾਂ ਦੀ ਸਾਡੇ ਵਿੱਚ ਆ ਖੜੇ ਆ, ਹੁਣ ਘੁੱਦੇ ਦੇ ਕਿਸਾਨ ਵੀ ਖੜੇ ਆ, ਹੋਰ ਵੀ ਖੜੇ ਆ, ਕਣਕਾਂ ਮਰ ਗਈਆਂ। ਪਿੱਛੇ ਜਿਹੜਾ
ਰਾਇਕੇ ਕਲਾਂ ਪਸ਼ੂਆਂ ਦਾ ਨੁਕਸਾਨ ਹੋਇਆ ਸੀ,
ਉਹ ਸਪੀਕ ਲਾਈਨ ਕਿਹੜੀ ਵੱਜਦੀ ਆ, ਉਹਦੇ ਨਾਲ ਬਹੁਤ ਵੱਡਾ ਪੱਧਰ ਦੇ ਨੁਕਸਾਨ ਹੋਰ ਵੀ ਪਿੰਡਾਂ ਦੇ ਵਿੱਚ ਹੋਇਆ ਹੈ। ਉੱਥੇ ਇੱਕ ਪੈਸਾ ਨਹੀਂ ਦਿੱਤਾ। ਕਣਕਾਂ ਮਰ ਗਈਆਂ, ਉਹਦਾ ਇੱਕ ਇੱਕ ਮੁਆਵਜ਼ਾ ਵੀ ਨਹੀਂ ਦਿੱਤਾ। ਜਿਹੜਾ ਗੁਰਮੀਤ ਸਿੰਘ ਖੁੱਡੀਆਂ ਡੇਲੀ ਸੜਕ ਟੱਪਦਾ ਹੈ, ਅਬ ਖੁੱਡੀਆਂ ਤੋਂ ਲੈ ਕੇ ਬਠਿੰਡੇ ਨੂੰ ਜਿਹੜੀ ਬਾਦਲ ਬਾਦਲ ਰੋਡ ਬਾਈਪਾਸ ਚੱਲਦੀ ਹੈ, ਜਮਾਂ ਕਿਸਾਨਾਂ ਨੇ ਵੋਟਾਂ ਪਾਈਆਂ, ਉੱਥੇ ਇੱਕ ਦਿਨ ਇਹ ਪੁੱਛ ਕੇ ਵੀ ਨਹੀਂ ਗਿਆ ਵੀ ਭਰਾ ਉਹ ਕੀ ਹੋ ਗਿਆ, ਕੀ ਨੁਕਸਾਨ ਹੋ ਗਿਆ ਤੁਹਾਡਾ ਵੀ ਦਿਓ। ਉੱਥੇ ਮਾਜਵੇ ਰੌਲਾ ਚੱਲੀ ਗਿਆ, ਮੁਆਵਜ਼ਾ ਹਾਲੇ ਤੱਕ ਨਹੀਂ ਮਿਲਿਆ।
ਉਹ ਤਾਂ ਕਹਿੰਦੇ ਇਹਨਾਂ ਨੇ ਬਸ ਖੁੱਡੀਆਂ ਸਾਹਿਬ ਦੀ ਇੱਕ ਵੱਡੀ ਪ੍ਰਾਪਤੀ ਗਿਣਾ ਦਿੰਦੇ ਆ, ਕਹਿੰਦੇ ਪੰਜ ਵਾਰ ਦਾ ਮੁੱਖ ਮੰਤਰੀ ਹਰਾਤਾ, ਹੁਣ ਬਸ ਇਹਦੇ ਕੋਲੋਂ ਕੀ ਕਰਾਉਣਾ ਹੈ।
ਲੋਕਾਂ ਨੂੰ ਇਹਨਾਂ ਦੇ ਕੋਈ ਅਸੀਂ ਆਖ ਗਏ ਵੀ ਵੋਟ ਇਹਨਾਂ ਦੇ ਮੂੰਹ ਨੂੰ ਨਹੀਂ ਪਾਈ, ਲੋਕ ਭਾਲਦੇ ਸੀ ਤੀਜਾ ਬਦਲਾਅ। ਜਿਹੜਾ ਇੱਕ ਸਾਲ ਤੇ ਤੇਰਾਂ ਦਿਨ ਦਿੱਲੀ ਦੇ ਵਿੱਚ ਮੋਰਚਾ ਵੱਡਾ ਚੱਲੀ ਗਿਆ, ਉੱਥੇ ਕਲਾਸਾਂ ਲੋਕਾਂ ਤੇ ਇੰਨੀਆਂ ਲੱਗੀਆਂ ਸਾਰੀਆਂ ਜਥੇਬੰਦੀਆਂ ਵੱਲੋਂ, ਜਿਹੜੇ ਆਗੂ ਸੀ ਬੋਲੀ ਜਾਂਦੇ ਸਟੇਜਾਂ ਤੇ ਵੀ ਯਾਰ ਸੱਤਰ ਸਾਲਾਂ ਕੁਛ ਨਹੀਂ ਕੀਤਾ, ਬਦਲਾਅ ਲਿਆਉਣਾ ਪਊਗਾ। ਪਰ ਬਦਲਾਅ ਦੇ ਨਾਂ ਤੇ ਜਦੋਂ ਉਹਨਾਂ ਲੋਕਾਂ ਨੇ ਵੇਖਿਆ ਵੀ ਤੀਜਾ ਕਿਤੇ ਬਦਲਾਅ ਇਹੀ ਹੈ ਵੀ ਹੋਰ ਪਾਰਟੀਆਂ ਛੱਡ ਕੇ ਅਕਾਲੀ ਕਾਂਗਰਸੀ ਵੇਖ ਲਏ, ਹੋਰ ਵੇਖ ਲਏ, ਵੀ ਇਹਨਾਂ ਦਾ ਬਦਲਾਅ ਵੇਖ ਲਓ, ਵੀ ਲੋਕਾਂ ਨੂੰ ਉਮੀਦਾਂ ਸੀਗੀਆਂ ਵੀ ਜਿਹੜੇ ਇੰਨੇ ਬਾਨਵੇਂ ਦੇ ਬਾਨਵੇਂ ਇਹਨਾਂ ਦੇ ਐਮਐਲਏ ਜਿੱਤਾ ਪੰਜਾਬ ਦੇ ਵਿੱਚ।
ਪੰਜਾਬ 'ਚ ਪੱਗਾਂ ਲਵਾਤੀਆਂ
ਤੇ ਪਰ ਵੱਡੇ ਵੱਡੇ ਦਿੱਗਜ ਵੀ ਇਹ ਗੱਲ ਹੈ ਵੀ ਉਹਨਾਂ ਨੇ ਮਤਲਬ ਹਰਾਤੇ, ਪਰ ਲੋਕਾਂ ਦਾ ਜਿਹੜਾ ਉਹ ਵਿਸ਼ਵਾਸ ਸੀ ਉਹ ਜਮਾਂ ਟੁੱਟ ਚੁੱਕਿਆ। ਕੁਛ ਇਹਨਾਂ ਦੇ ਪੱਲੇ ਨਹੀਂ, ਕੱਖ ਹਲੇ ਕੀਤਾ ਨਹੀਂ ਆ। ਹੁਣ ਹਰਿਆਣੇ 'ਚ ਹੀ ਪਤਾ ਲੱਗੂ ਜੀ, ਤੁਹਾਡੇ ਸਾਹਮਣੇ ਆ ਵੀ ਕਿੰਨੀਆਂ ਕੁ ਸੀਟਾਂ ਲੈਣਗੇ। ਪੰਜਾਬ 'ਚ ਤਾਂ ਵੱਡੀ ਗੱਲ ਹੈ।
ਪੰਜਾਬ 'ਚ ਤਾਂ ਵੱਡੀ ਗੱਲ ਹੈ। ਤਾਂ ਲਗਾਤਾਰ ਜਿਹੜੀ ਵੱਡੀ ਗੱਲ ਹੈ ਇਹ ਕਹੀ ਜਾਂਦੀ ਹੈ ਕਿ ਕਿਸ ਤਰ੍ਹਾਂ ਦਾ ਬਦਲਾਵ ਹੈ ਜਿਹੜਾ ਇਸ ਵਾਰ ਆਉਣ ਵਾਲਾ। ਤਾਂ ਹਰਿਆਣਾ ਦੇ ਚੋਣਾਂ ਨੂੰ ਲੈ ਕੇ ਵੀ ਕਿਸਾਨ ਆਗੂਆਂ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਪਾਰਟੀਆਂ ਦੇ ਵਿੱਚ ਰਾਜਨੀਤਿਕ ਦਲਾਂ ਦੀ ਕਿਸਾਨ ਆਗੂਆਂ ਨੂੰ ਸਪੋਰਟ ਨਹੀਂ ਕਰਨ ਜਾਣਾ ਚਾਹੀਦਾ। ਤਾਂ ਬਣੇ ਰਹੋ Punjab Haryana.